ਕੀ ਤੁਸੀਂ ਫੁਲਵਹਿਰੀ, ਵਿਟਿਲਾਈਗੋ ਜਾਂ ਸਫੈਦ ਦਾਗ ਦੀ ਬਿਮਾਰੀ ਤੋਂ ਪਰੇਸ਼ਾਨ ਹੋ ਅਤੇ ਕਈ ਜਗ੍ਹਾ ਤੋਂ ਇਲਾਜ ਕਰਵਾਉਣ ਦੇ ਬਾਵਜੂਦ ਕੋਈ ਫਾਇਦਾ ਨਹੀਂ ਹੋਇਆ? ਤਾਂ ਤੁਹਾਡੇ ਲਈ ਹੈ ਖੁਸ਼ਖਬਰੀ ਦੀ ਗੱਲ। ਹੁਣ ਤੁਹਾਡੇ ਆਪਣੇ ਸ਼ਹਿਰ ਮੁਕਤਸਰ 'ਚ ਲੇਜ਼ਰ ਤਕਨੀਕ ਨਾਲ ਇਸ ਦਾ ਇਲਾਜ ਉਪਲਬਧ ਹੋ ਚੁੱਕਿਆ ਹੈ। ਮੁਕਤਸਰ ਦੇ ਬਠਿੰਡਾ ਰੋਡ ਸਥਿਤ ਬੰਬੇ ਕਾਇਆਕਲਪ ਲੇਜ਼ਰ ਅਤੇ ਸਿਟੀ ਸਕੈਨ ਸੈਂਟਰ ਵਿਖੇ ਐਗਜ਼ਾਈਮਰ ਲੇਜ਼ਰ ਨਾਲ ਇਸ ਦਾ ਇਲਾਜ ਸ਼ੁਰੂ ਹੋ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕਾਇਆਕਲਪ ਲੇਜ਼ਰ ਅਤੇ ਸਿਟੀ ਸਕੈਨ ਸੈਂਟਰ ਦੇ ਸੰਚਾਲਕ ਡਾਕਟਰ ਸ਼ਾਮ ਸੁੰਦਰ ਗੋਇਲ ਨੇ ਦੱਸਿਆ ਕਿ ਐਗਜ਼ਾਈਮਰ ਲੇਜ਼ਰ ਤਕਨੀਕ ਨਾਲ ਬਹੁਤ ਹੀ ਬਿਹਤਰੀਨ ਰਿਜ਼ਲਟ ਸਾਹਮਣੇ ਆਉਂਦਾ ਹੈ। ਇਸ ਲੇਜ਼ਰ ਥੈਰੇਪੀ ਨਾਲ ਚਿਹਰੇ ਦੇ ਸਫੇਦ ਦਾਗ ਤਾਂ ਬਹੁਤ ਜਲਦੀ ਖਤਮ ਹੁੰਦੇ ਨੇ। ਤਿੰਨ ਮਹੀਨੇ ਲਗਾਤਾਰ ਇਸ ਦਾ ਕੋਰਸ ਕਰਨ ਨਾਲ ਚੰਗਾ ਰਿਜ਼ਲਟ ਸਾਹਮਣੇ ਆਉਂਦਾ ਹੈ। ਸਰੀਰ ਦੇ ਸੈਂਟਰ ਪਾਰਟ ਤੇ ਚਿਹਰੇ ਤੇ ਇਸ ਦੀ ਰਿਕਵਰੀ ਦੇ ਜ਼ਿਆਦਾ ਚਾਂਸ ਨੇ। ਉਹਨਾਂ ਦੱਸਿਆ ਕਿ ਇਲਾਕੇ 'ਚ ਪਹਿਲਾਂ ਕਿਤੇ ਵੀ ਇਹ ਮਸ਼ੀਨ ਨਹੀਂ ਹੈ। ਮੁਕਤਸਰ 'ਚ ਇਹ ਲੇਜ਼ਰ ਮਸ਼ੀਨ ਆਉਣ ਨਾਲ ਚਿਹਰੇ ਦੇ ਦਾਗ ਵਾਲੇ ਮਰੀਜ਼ਾਂ, ਖਾਸ ਕਰ ਦੁਲਹਨਾਂ ਲਈ ਉਮੀਦ ਦੀ ਨਵੀਂ ਕਿਰਨ ਨਜ਼ਰ ਆਉਣ ਲੱਗ ਪਈ ਹੈ। ਆਓ ਸੁਣਦੇ ਹਾਂ ਇਸ ਲੇਜ਼ਰ ਤਕਨੀਕ ਸੰਬੰਧੀ ਵਿਸਤਾਰ ਸਹਿਤ ਕੀ ਕਹਿਣਾ ਹੈ ਡਾਕਟਰ ਸ਼ਾਮ ਸੁੰਦਰ ਗੋਇਲ ਦਾ।
ਦੇਖੋ, ਫੁਲੈਰੀ ਹੋਇਆ, ਵਿਟਿਲਾਈਗੋ ਹੋਇਆ, ਜਿਹਨੂੰ ਅਸੀਂ ਸਫੇਦ ਦਾਗ ਕਹਿੰਦੇ ਆ, ਬਹੁਤ ਜ਼ਿਆਦਾ ਕਾਮਨ ਹੈ। ਐਕਚੁਅਲੀ ਇਹ ਆਟੋਇਮਿਊਨ ਡਿਜ਼ੀਜ਼ ਹੁੰਦੀ ਹੈ, ਜਿਹੜੀ ਕਿ ਸਰੀਰ ਦੇ ਆਪਦੇ ਹੀ ਸੈੱਲ ਆਪਦੇ ਦੂਜੇ ਅ, ਰੰਗ ਵਾਲੇ ਸੈੱਲਾਂ ਨਾਲ ਲੜਨ ਲੱਗ ਪੈਂਦੇ ਹੈ। ਉਸ ਕਰਕੇ ਚਿੱਟੇ ਚਿੱਟੇ ਦਾਗ ਹੋਣੇ ਸ਼ੁਰੂ ਹੋ ਜਾਂਦੇ, ਕਿਉਂਕਿ ਉੱਥੋਂ ਉਸ ਅ, ਚਮੜੀ ਦੇ ਉਸ ਭਾਗ ਦੇ ਵਿੱਚੋਂ ਜਿਹੜੇ ਰੰਗ ਬਣਾਉਣ ਵਾਲੇ ਸੈੱਲ ਹੈ, ਉਹ ਕਿਤੇ ਗਾਇਬ ਹੋ ਜਾਂਦੇ ਹੈ, ਪਰਾਂ ਚਲੇ ਜਾਂਦੇ ਹੈ। ਉਸ ਕਰਕੇ ਉੱਥੇ ਚਿੱਟਾ ਦਾਗ ਬਣ ਜਾਂਦਾ ਹੈ ਤੇ ਇਹ ਕਾਫੀ ਕ੍ਰੋਨਿਕ ਸਮੱਸਿਆ ਹੈਗੀ ਹੈ ਔਰ ਛੇਤੀ ਕਿਤੇ ਹੱਲ ਨਹੀਂ ਹੁੰਦੀ। ਔਰ ਉਸ ਚੀਜ਼ ਨੂੰ ਹੱਲ ਕਰਨ ਵਾਸਤੇ ਬਹੁਤ ਸਾਰੀਆਂ ਦਵਾਈਆਂ ਵੀ ਆ ਗਈਆਂ ਹੁਣ ਤਾਂ ਔਰ ਮਸ਼ੀਨਾਂ ਵੀ ਆ ਗਈਆਂ। ਉਹਦੇ ਵਿੱਚੋਂ ਐਗਜ਼ਾਈਮਰ ਲੇਜ਼ਰ ਤਿੰਨ ਸੌ ਅੱਠ, ਐਗਜ਼ਾਈਮਰ ਲੇਜ਼ਰ ਜਿਹੜੀ ਹੈਗੀ, ਬਹੁਤ ਪ੍ਰੋਮਿਸਿੰਗ ਰਿਜ਼ਲਟ ਦਿੰਦੀ ਹੈ। ਬਟ ਉਹਦੇ ਵਾਸਤੇ ਵੀ ਅਹ, ਜੇ ਬੰਦੇ ਦੇ ਫੇਸ ਦੇ ਉੱਤੇ ਵਿਟਿਲਾਈਗੋ ਦੇ ਦਾਗ ਹੈਗੇ ਆ, ਉਹ ਜਲਦੀ ਜਾਂਦੇ ਆ, ਬਜਾਏ ਕਿ ਹੱਥਾਂ ਪੈਰਾਂ ਤੇ ਜਾਣ ਜਾਂ ਹੱਡੀਆਂ, ਜਿੱਥੇ ਬਾਡੀ ਦੇ ਪੁਆਇੰਟਡ ਅੰਗ ਬਣਦੇ ਆ ਜਾਂ ਜਿੱਥੇ ਰਗੜ ਲੱਗਦੀ ਹੈ, ਉੱਥੇ ਬਣਨ। ਤੇ ਇਹ ਜਿਹੜੀ ਲੇਜ਼ਰ ਥੈਰੇਪੀ ਹੈਗੀ ਹੈ, ਇਹ ਬਾਰਾਂ ਹਫਤੇ ਜਾਂ ਯਾਨੀ ਕਿ ਤਿੰਨ ਮਹੀਨੇ ਲਗਾਤਾਰ ਲੈਣੀ ਪੈਂਦੀ ਹੈ, ਫਿਰ ਇਹਦਾ ਜਾ ਕੇ ਰਿਜ਼ਲਟ ਆਉਂਦਾ ਹੈ। ਔਰ ਇਹਦੇ ਵਾਸਤੇ ਵੀ ਕੁਝ ਕੰਡੀਸ਼ਨਾਂ ਹੈਗੀਆਂ ਕਿ ਅ, ਜਿਹੜਾ ਵਿਟਿਲਾਈਗੋ ਹੈਗਾ, ਇਹ ਵੱਧਦਾ ਨਹੀਂ ਹੋਣਾ ਚਾਹੀਦਾ, ਸਟੇਬਲ ਹੋਣਾ ਚਾਹੀਦਾ ਹੈ ਤੇ ਸੈਂਟਰਲ ਪਾਰਟ ਦੇ ਵਿੱਚ ਹੋਵੇ ਤਾਂ ਉਹਦੇ ਰਿਕਵਰੀ ਦੇ ਚਾਂਸਸ ਜ਼ਿਆਦਾ ਹੈਗੇ। ਸੈਂਟਰਲ ਮੀਨਸ ਸੈਂਟਰ, ਬਾਡੀ ਦੇ ਸੈਂਟਰ ਤੇ, ਹੱਥਾਂ ਪੈਰਾਂ ਤੇ ਜੇ ਇਕੱਲਿਆਂ ਤੇ ਹੈਗਾ, ਉਹ ਰਿਕਵਰੀ ਦੇ ਚਾਂਸਸ ਥੋੜੇ ਜਿਹੇ ਘੱਟ ਹੁੰਦੇ ਆ, ਬਟ ਬਾਕੀ ਫੇਸ ਫੂਸ ਤੇ ਇਹਦੇ ਰਿਕਵਰੀ ਦੇ ਚਾਂਸ ਕਾਫੀ ਜ਼ਿਆਦਾ ਹੈਗੇ ਆ।
ਔਰ ਇਹ ਵਾਲੀ ਮਸ਼ੀਨਰੀ ਜਿਹੜੀ ਹੈਗੀ ਹੈ, ਇਹ ਵਾਲੀ ਲੇਜ਼ਰ ਹੈਗੀ ਹੈ, ਆਪਣੇ ਏਰੀਆ 'ਚ ਕਿਤੇ ਵੀ ਨਹੀਂ ਹੈਗੀ। ਮੇਰੇ ਕੋਲ ਬਹੁਤ ਸਾਰੀਆਂ ਇਨਕੁਆਇਰੀਆਂ ਆ ਰਹੀਆਂ ਸੀਗੀਆਂ, ਕਿਉਂਕਿ ਕਈ ਮੈਰਿਜੇਬਲ ਏਜ ਦੀਆਂ ਲੜਕੀਆਂ ਹੁੰਦੀਆਂ ਜਾਂ ਬਾਅਦ ਦੇ ਵਿੱਚ ਵੀ ਵੈਸੇ ਹੀ ਬਹੁਤ ਬੁਰਾ ਲੱਗਦਾ ਜੇ ਕਿਸੇ ਦੇ ਚਿਹਰੇ ਤੇ ਦਾਗ ਹੋ ਜੇ ਤਾਂ ਬਹੁਤ ਬੁਰਾ ਲੱਗਦਾ। ਤਾਂ ਹੁਣ ਇੱਕ ਉਮੀਦ ਦੀ ਨਵੀਂ ਕਿਰਨ ਜਾਗ ਪਈ ਹੈ ਤੇ ਆਪਾਂ ਨੂੰ ਇਹ ਲੱਗਦਾ ਹੈ ਕਿ ਆਪਾਂ ਹੁਣ ਆਪਣੇ ਏਰੀਏ ਦੇ ਵਿੱਚ ਵਿਟਿਲਾਈਗੋ ਜਾਂ ਸਫੇਦ ਦਾਗ ਦਾ ਜਾਂ ਫੁਲੈਰੀ ਦਾ ਆਪਾਂ ਇਲਾਜ ਕਰ ਪਾਵਾਂਗੇ।
ਡਾਕਟਰ ਸਾਹਿਬ, ਫੁਲੈਰੀ ਹੋਣ ਦੇ ਕੀ ਕਾਰਨ ਕੀ ਹੁੰਦੇ?
ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਆਟੋ ਇਮਿਊਨ ਡਿਜ਼ੀਜ਼ ਹੈ, ਸਰੀਰ ਦੇ ਆਪਦੀ ਹੀ ਬਣਤਰ ਅੰਦਰੋਂ ਗੜਬੜ ਹੋ ਜਾਂਦੀ ਹੈ ਔਰ ਅਲਰਜੀ ਟਾਈਪ, ਜਿਵੇਂ ਕਿ ਅ, ਸਰੀਰ ਨੂੰ ਆਪਦੇ ਹੀ ਅੰਗ ਤੋਂ, ਆਪਦੇ ਹੀ ਮੈਲੈਨੋਸਾਈਟ ਤੋਂ ਅਲਰਜੀ ਹੋ ਜਾਂਦੀ ਹੈ ਤੇ ਉਹਦੇ ਨਾਲ ਇਹ ਪ੍ਰੋਬਲਮ ਆ ਜਾਂਦੀ ਹੈ।
ਲੇਜ਼ਰ ਤਕਨੀਕ ਦੇ ਵਿੱਚ ਕੀ ਜਿਹੜਾ ਖਾਣ ਵਾਸਤੇ ਮੈਡੀਸਨ ਦੀ ਵੀ ਲੋੜ ਹੋਏਗੀ ਜਾਂ ਜਿਹੜੀ ਇਹੀ?
ਹਾਂ ਹਾਂ ਦੇ ਸਕਦੇ ਹਾਂ। ਖਾਣ ਵਾਲੀ ਮੈਡੀਸਨ ਤੇ ਲਗਾਉਣ ਵਾਲੀ ਮੈਡੀਸਨ ਦੇ ਨਾਲ ਇਹਨਾਂ ਦੇ ਰਿਜ਼ਲਟ ਹੋਰ ਵੀ ਜ਼ਿਆਦਾ ਅੱਛੇ ਹੋ ਜਾਂਦੇ ਆ। ਜੇ ਆਪਾਂ ਕੱਲੀ ਲੇਜ਼ਰ ਦੇ ਮੁਕਾਬਲੇ ਦੇ ਵਿੱਚ ਜੇ ਆਪਾਂ ਅ, ਨਾਲ ਐਡੀਸ਼ਨਲ ਖਾਣ ਵਾਲੀ ਦਵਾਈ ਤੇ ਜਾਂ ਨਾਲ ਲਗਾਉਣ ਵਾਲੀ ਦਵਾਈ ਵੀ ਲਗਾਈਏ ਤਾਂ ਉਹਦੇ ਨਾਲ ਅ, ਜਿਹੜੇ ਰਿਕਵਰੀ ਦੇ ਚਾਂਸਸ ਆ, ਉਹ ਜ਼ਿਆਦਾ ਅੱਛੇ ਹੋ ਜਾਂਦੇ।
ਇੱਕ ਮਰੀਜ਼ਾਂ ਦੀ ਇਹ ਧਾਰਨਾ ਹੈਗੀ ਹੈ ਕਿ ਜਿਹੜੀ ਫੁਲੈਰੀ ਆ, ਉਹ ਛੇਤੀ ਠੀਕ ਨਹੀਂ ਹੁੰਦੀ। ਕੀ ਲੱਗਦਾ ਹੈ ਕਿ ਲੇਜ਼ਰ ਤਕਨੀਕ ਨਾਲ ਇਹ ਮਤਲਬ ਇਹਦਾ ਕੋਈ ਹ- ਸਥਾਈ ਹੱਲ ਹੈ?
ਦੇਖੋ, ਬਿਲਕੁਲ ਸਹੀ ਧਾਰਨਾ ਹੈ। ਉਹ ਇਸੇ ਕਰਕੇ ਹੈ ਕਿ ਲੋਕ ਠੀਕ ਨਹੀਂ ਹੁੰਦੇ, ਇਸੇ ਕਰਕੇ ਉਹਨਾਂ ਦੇ ਦਿਮਾਗ 'ਚ ਧਾਰਨਾ ਬਣੀ ਹੈ ਨਾ। ਤੇ ਲੇਜ਼ਰ ਇੱਕ ਨਵੀਂ ਉਮੀਦ ਦੀ ਕਿਰਨ ਆਈ ਹੈ। ਕੁਝ ਕੰਡੀਸ਼ਨਾਂ ਹੈਗੀਆਂ ਜਿਹਦੇ 'ਚ ਬਹੁਤ ਵਧੀਆ ਰਿਜ਼ਲਟ ਦਿੰਦੀ ਹੈ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਅਹ, ਜਿਹੜੇ ਹੱਥਾਂ ਪੈਰਾਂ ਦੇ ਉੱਤੇ ਜੇ ਲ- ਅਹ, ਫੁਲੈਰੀ ਹੈਗੀ ਹੈ ਤਾਂ ਉਹਦਾ ਰਿਜ਼ਲਟ ਥੋੜਾ ਜਿਹਾ ਘੱਟ ਹੈ ਬਜਾਏ ਕਿ ਫੇਸ ਤੋਂ, ਔਰ ਫੇਸ ਤੇ ਸਭ ਤੋਂ ਜ਼ਿਆਦਾ ਬੰਦੇ ਨੂੰ ਪ੍ਰੋਬਲਮ ਹੁੰਦੀ ਹੈ ਔਰ ਫੇਸ ਦੇ ਉੱਤੇ ਇਹਦਾ ਅੱਛਾ ਰਿਜ਼ਲਟ ਹੈਗਾ। ਔਰ ਦੇਖੋ, ਤਕਨੀਕ ਹੈ, ਡੇਲੀ ਨਵੀਂ ਤੋਂ ਨਵੀਂ ਤਕਨੀਕ ਆਈ ਜਾਂਦੀ ਹੈ। ਹੁਣ ਇਹ ਲੇਜ਼ਰ ਆਈ ਹੈ, ਹੋ ਸਕਦਾ ਦੋ ਸਾਲਾਂ ਨੂੰ ਹੋਰ ਵੀ ਜ਼ਿਆਦਾ ਕੋਈ ਨਵੀਂ ਉੱਨਤ ਤਕਨੀਕ ਆ ਜਾਏ ਤੇ ਅਸੀਂ ਤੁਹਾਨੂੰ ਉਹ ਦੇ ਪਾਈਏ। ਤੇ ਫਿਲਹਾਲ ਜਿਹੜੀ ਦੀ ਲੇਟੈਸਟ ਹੈਗੀ ਹੈ, ਅੱਜ ਦੇ ਦਿਨ ਵਰਲਡ ਦੇ ਵਿੱਚ ਸ- ਸਭ ਤੋਂ ਬੈਸਟ ਲੇਜ਼ਰ ਜਿਹੜੀ ਹੈਗੀ ਹੈ, ਉਹ ਅਸੀਂ ਉਪਲਬਧ ਕਰਾ ਦਿੱਤੀ ਹੈ ਮੁਕਤਸਰ ਦੇ ਵਿੱਚ। ਤੇ ਮੁਕਤਸਰ ਦੇ ਆਸ-ਪਾਸ ਤੇ ਦੂਰ ਦੇ, ਮੇਰੇ ਕੋਲ ਤਾਂ ਬਹੁਤ ਦੂਰ ਦੂਰ ਤੋਂ ਪੇਸ਼ੈਂਟ ਆਉਂਦੇ ਆ ਤੇ ਉਹ ਸਾਰੇ ਇਹਦੇ ਤੋਂ ਸੁਵਿਧਾ ਤੋਂ ਫਾਇਦਾ ਲੈ ਸਕਦੇ ਆ।